ਵਿੱਚ ਤੁਸੀਂ ਵਿੱਚ ਵਿੱਚ ਉੱਚਦੇ ਰਹਿੰਦੇ, ਅਸੀਂ ਕਸੂਰੀ, ਸਾਡੀ ਜ਼ਾਤ ਵੀ ਕਸੂਰੀ, ਅਸੀਂ ਵਿੱਚ ਕਸੂਰ ਦੇ ਰਹਿੰਦੇ।
ਛੱਡ ਦੇ।
ਜੀ, ਜੀ।
ਕਿ ਕੁਰਬਾਨੀਆਂ ਤੁਸੀਂ ਨਹੀਂ ਦਿੱਤੀਆਂ, ਅਸੀਂ ਪੰਜਾਬੀਆਂ ਨੇ ਇੱਕ ਦੂਸਰੇ ਦੇ ਗਲੇ ਵੱਢੇ ਨੇ, ਅਸੀਂ ਪੰਜਾਬੀਆਂ ਨੇ ਮਾਰੇ ਗਏ ਆ, ਹੋਰ ਕੋਈ ਇੰਡੀਆ 'ਚ ਬੰਦਾ ਨਹੀਂ ਮਾਰਿਆ ਗਿਆ। ਤੁਹਾਨੂੰ ਦੱਸ ਦਿਓ ਕਿੱਥੇ ਇਹ ਫਸਾਦ ਹੈ? ਅਸੀਂ ਪੰਜਾਬੀ ਇੱਕ ਦੂਜੇ ਦੇ ਘਰ ਵੜੇ, ਅਸੀਂ ਪੰਜਾਬੀਆਂ ਨੇ ਇੱਕ ਦੂਸਰੇ ਦੀਆਂ ਕੁੜੀਆਂ ਚੁੱਕੀਆਂ, ਅਸੀਂ ਬੇਹੁਰਮਤੀਆਂ ਕੀਤੀਆਂ। ਔਰ ਭਾਵੇਂ ਲਹਿੰਦਾ ਪੰਜਾਬ ਹੋਏ ਤੇ ਭਾਵੇਂ ਚੜ੍ਹਦਾ ਪੰਜਾਬ ਹੋਏ, ਮਜ਼ਹਬ ਦੀ ਅਸੀਂ ਤਫਰੀਕ ਨਹੀਂ ਰੱਖੀ।
ਉਹਦੀ ਮਾਫੀ ਮੰਗੀਏ, ਸਹੀ ਗੱਲ।
ਉਹਦੀ ਮਾਫੀ ਸਾਨੂੰ ਮੰਗਣੀ ਪਈ, ਅੱਜ ਨਾ ਮੰਗੀਏ, ਕੱਲ੍ਹ ਮੰਗੀਏ। ਤੇ ਮੇਰੇ ਦਾਦਾ ਜਿਹੜੇ ਹੈੱਡ ਮਾਸਟਰ ਸਨ ਅੰਮ੍ਰਿਤਸਰ ਦੇ ਵਿੱਚ, ਉਹ ਲਾਹੌਰ 'ਚ ਪਹਿਲੇ ਹੀ ਸੈਟਲ ਹੋ ਗਏ ਸਨ। ਤੇ ਮੈਂ ਬੜੇ ਫਖਰ ਨਾਲ ਗੱਲ ਕਿਸੇ ਵੇਲੇ ਕਹਿਣਾ ਹੁੰਦਾ, ਔਰ ਪਹਿਲੀ ਵਾਰੀ ਮੈਂ ਕਹਿਣ ਲੱਗਾ ਕਿ ਉਹਨਾਂ ਦੇ ਜੇਹੜੇ ਆਪਣੇ ਸਿੱਖ ਸਟੂਡੈਂਟ ਸਨ, ਕਈ ਸਿੱਖ ਸਟੂਡੈਂਟ ਤੇ 10-12 ਸਿੱਖ ਸਟੂਡੈਂਟ ਤੇ ਉਹਨਾਂ ਦੀਆਂ ਫੈਮਲੀਆਂ ਨੂੰ ਬਾਹਿਫਾਜ਼ਤ ਅੰਮ੍ਰਿਤਸਰ ਪਹੁੰਚਾਇਆ ਸੀ ਪਾਕਿਸਤਾਨ ਬਣਨ ਤੋਂ ਬਾਅਦ। ਤੇ ਮੈਂ ਆਪਣੇ, ਜੀ, ਬਾਬਰ ਭਾਈ ਨੇ ਗੱਲ ਕੀਤੀ ਪੱਗਾਂ ਦੀ, ਤੇ ਮੈਂ ਇੱਕ ਗੁਜ਼ਾਰਿਸ਼ ਕਰਨਾ ਚਾਹੁੰਦਾ ਕਿ ਮੈਂ ਤੁਹਾਡੇ ਸਾਰਿਆਂ ਕੋਲੋਂ ਔਨ ਬਿਹਾਫ ਆਫ ਮੁਸਲਮਾਨ ਪੰਜਾਬੀ ਮੈਂ ਮਾਫੀ ਮੰਗਣਾ ਹੈ ਕਿ ਜੋ ਅਸੀਂ ਤੁਹਾਡੇ ਨਾਲ ਕੀਤਾ, I apologize for that.
ਬੜਾ ਵੱਡੇ ਦਿਲ ਦੀ ਗੱਲ ਹੈ, ਬੜੇ ਵੱਡੇ ਦਿਲ ਦੀ ਗੱਲ ਹੈ।
ਬਹੁਤ ਸ਼ੁਕਰੀਆ, ਮਿਹਰਬਾਨੀ।
ਗੋਰਾ ਸਾਹਿਬ ਨੇ ਤਾਰੁਫ਼ ਤੇ ਸਾਰਾ ਕਰਾ ਦਿੱਤਾ ਮੇਰਾ।
ਜੀ, ਲੇਕਿਨ ਹੋਰ ਕਰਾਓ।
ਇਹਨਾਂ ਨੇ ਵੀ ਰੋਸ਼ਨੀ ਪਾ ਦਿੱਤੀ ਬਹੁਤ ਜ਼ਿਆਦਾ ਮੇਰੇ ਉੱਤੇ, ਮੈਂ ਚਿੱਟਾ ਜਿਹਾ ਹੋ ਗਿਆ। ਤੇ ਇੱਥੇ ਡਰਾਮਾ ਕੀਤਾ ਸੀ ਮੈਂ, یہ ਚੌਕ ਹਮਾਰਾ ਹੈ, ਕਈਆਂ ਭਰਾਵਾਂ ਨੇ ਦੇਖਿਆ ਹੋਣਾ। ਸ਼ਾਇਰੀ ਦੇ ਹਿਸਾਬ ਨਾਲ ਤੇ ਇਹ ਵੇ ਕਿ ਮੈਂ ਕੁਛ ਇੱਕਦਮ ਲੈ ਕੇ ਨਹੀਂ ਆਇਆ, ਲੇਕਿਨ ਕਾਫੀ ਅੱਛੀਆਂ ਚੀਜ਼ਾਂ, ਨਜ਼ਮਾਂ ਜਿਹੜੀਆਂ ਮੈਂ ਜਿੱਥੇ ਵੀ ਪੜ੍ਹੀਆਂ ਨੇ, ਲੋਕਾਂ ਨੇ ਬੜਾ ਸਰਾਹਿਆ ਉਹਨਾਂ ਨੂੰ। ਜਿਹਦੇ ਚ ਇੱਕ ਸੀ, ਬਹੁਤ ਤਵੀਲ ਨੇ, ਮੈਂ ਇੱਥੇ ਪੜ੍ਹਨਾ ਨਹੀਂ ਚਾਹੁੰਦਾ ਕਿਉਂਕਿ ਪੰਜ, ਛੇ, ਸੱਤ ਸੱਤ ਸਫ਼ਿਆਂ ਦੀਆਂ ਨੇ, ਜਿਹਦੇ ਚ ਪੂਰੇ ਹਾਲਾਤ ਨੇ ਸਾਰੇ। ਉਹਦਾ عنوان ਹੈ, ਉਹਦਾ ਇੱਕ ਸ਼ੇਰ ਹੈ ਕਿ ਦਿਨੇ ਰਾਤੀਂ ਕਹਿੰਨੇ ਆਂ ਕਿ ਰੱਬ ਕੋਲ ਜਾਣਾ ਹੈ। ਦਿਨੇ ਰਾਤੀਂ ਕਹਿੰਨੇ ਆਂ ਕਿ ਰੱਬ ਕੋਲ ਜਾਣਾ ਹੈ, ਰੱਬ ਕੋਲ ਜਾ ਕੇ ਅਸਾਂ ਮੂੰਹ ਕੀ ਵਖਾਣਾ ਹੈ?
ਵਾਹ ਸ਼ਾਹ ਜੀ ਵਾਹ।
ਰੱਬ ਕੋਲ ਜਾ ਕੇ ਅਸਾਂ ਮੂੰਹ ਕੀ ਵਖਾਣਾ ਹੈ?
ਵਾਹ, ਵਾਹ, ਵਾਹ।
ਸਵੇਰੇ ਸਵੇਰੇ ਉੱਠ ਕੇ ਖਬਰ ਨਵੀਂ ਕੋਈ ਪੜ੍ਹਨੇ ਆਂ।
ਵਾਹ।
ਤੇ ਖਬਰਾਂ ਨੂੰ ਪੜ੍ਹ ਕੇ ਸਾਰਾ ਦਿਨ ਸੜਨੇ ਆਂ।
ਸੜਨੇ ਆਂ।
ਉਹ ਭਾਈ ਭਾਈ ਕਹਿ ਕੇ ਫੇਰ ਵੀ ਪਏ ਲੜਨੇ ਆਂ। ਸਾਰੇ ਕੰਮ ਸਾਡੇ ਸੋਹਣੇ, ਫੇਰ ਵੀ ਪਏ ਅਸੀਂ ਲੜਨੇ ਆਂ। ਦਿਨੇ ਰਾਤੀਂ ਕਹਿੰਨੇ ਆਂ ਕਿ ਰੱਬ ਕੋਲ ਜਾਣਾ ਹੈ, ਰੱਬ ਕੋਲ ਜਾ ਕੇ ਅਸੀਂ ਮੂੰਹ ਕੀ। ਬਹੁਤ ਤਵੀਲ ਨਜ਼ਮ ਹੈ, ਜਦੋਂ ਮੁਸ਼ਾਇਰਾ ਕਦੀ ਹੋਵੇ ਤਾਂ ਮੈਂ ਸੁਣਾਵਾਂਗਾ। ਤੇ ਅੱਛਾ, ਫੇਰ ਬੰਬ ਫਟਿਆ ਹੈ, ਬੰਬ ਵਗੈਰਾ ਫਟਦੇ ਨੇ ਸਾਡੇ ਮੁਲਕਾਂ ਦੇ ਵਿੱਚ। ਫੇਰ ਬੰਬ ਫਟਿਆ ਹੈ, ਲੋਕੀ ਪਏ ਰੋਂਦੇ ਨੇ, تے کئی وچوں وچ پیسے گھڑیاں پئے کھوہندے نیں۔
واہ۔
12 ਬੰਦੇ ਮਾਰ ਕੇ کیویں ਸੁੱਖ ਨਾਲ ਸੌਂਦੇ نیں۔
کیا بات۔
لاشاں پئے چکدے نیں جنہاں دے کوئی ہوندے نیں۔
واہ۔
آہا۔
تن چار لاشاں نوں امانتی دفنانا اے، رب اگے جا کے اساں منہ کی وکھانا۔
امانتی واہ۔ تن چار لاشاں نوں امانتی دفنانا۔
واہ، واہ۔
بہت طویل سردار جی، اگے فیر کدی مشاعرہ ہووے گا تے سਣਾਵਾਂਗੇ انشاءاللہ۔ اور وی کافی جیہڑیاں نظماں لکھیاں نیں، حالات دے اتے ہی لکھیاں نیں میں زیادہ، کہ اک پردیسی ਬੰਦਾ جاندا اے تے چھٹی میں جدوں سوہنے دیس وچ جاواں گا، تے سجناں تے بیلیاں نوں، ہاں جی، اک ਗੱਲ ਸਮਝਾਵਾਂ گا۔
ہائے ہائے۔
بہت مطلب طویل ہے۔ خیر، پر مین چیز ہے جی، ਪੰਜਾਬੀ دا بہت اچھا ایہناں نے ارینج کیتا، جتنے بھرا آئے نیں ساڈے۔ مین چیز ہیگی اے کہ اسیں تے ਪੰਜਾਬੀ بول ہی لیندے آں، ਸਾਡੀ عمراں دے لوک تے ਪੰਜਾਬੀ بول ہی لیندے نیں۔ مین چیز اے اسیں شروع کرنا اے گھراں چوں، خاص طور تے اسیں پاکستانی کمیونٹی نوں میں زیادہ زور دیاں گا، کیونکہ سردار کمیونٹی دا میں بہت زیادہ میں ایہہ لوکاں دے اگے مثال وی دینا واں اور اپریشیئیٹ وی کرنا کہ اوہ بچے دے نال، چھوٹے جیہے بچے نال وی ਪੰਜਾਬੀ بول رہے ہوندے نیں۔ نکا جیہا بچہ ہوندا اے، میں بہت جگہ دیکھیا، نکے جیہے بچے نال وی اپنی ਪੰਜਾਬੀ ماں بولی چ گل کر رہے ہوندے نیں۔ ساڈے چ نقص ہیگا، اسیں جناب اپنا بچے ਦੇ نال تے بچے نوں جدوں گل کرنی اے، "بیٹا، what are you doing? کیا کر رہے ہیں آپ؟ نہ کرو بیٹا، ایسے نہ کرو، وہ نہ کرو، وہ نہ کرو۔" جدوں میاں بیوی نے بولا، "ہاں تے فیر دس نا کی پکانا ای اج؟ کی پکانا اے اج؟" یعنی کہ اسیں بچیاں نوں، دیکھو، اگر ਪੰਜਾਬੀ نوں بڑھانا اے تے بچیاں نوں، کیونکہ بچیاں نے وڈے ہونا اے، ینگ جنریشن آ رہی اے، اوہناں نوں تسیں ਪੰਜਾਬੀ سکھانی اے۔ ساڈی تے بدقسمتی اے، ساڈے ایدھر دے، ساڈے ਪੰਜਾਬ ਦੇ وچ کوئی کتاب ہی نہیں لگی ਪੰਜਾਬੀ دی، پہلی توں لے کے آخر تک کوئی کتاب آئی ہی نہیں کہ پڑھیا جائے۔ ہاں جی، اور میں کسے نوں پچھیا وا، اوہ مدرسہ جیہڑا ہوندا اے، school, English school, school, school کہندے او، ایہنوں ਪੰਜਾਬੀ چ کی کہندے نیں؟ کہندا، "یار، ਪੰਜਾਬੀ چ کی کہندے نیں؟" میں کہیا، تہانوں نہیں پتا؟ ਪੰਜਾਬی چ کہندے نیں ڈیرا پڑھاکواں دا۔ اچھا، پرانا اک پنڈ سی، میں اوتھے گیا، اوتھے لکھیا سی ڈیرا پڑھاکواں دا۔ اچھا۔ جی ہاں۔ تے اپنا ਪੰਜਾਬੀ نوں گہرائی نال، اتنی گہرائی نال وی نہ کہ بچے تنگ آ جان، لائٹ ਪੰਜਾਬੀ جیہنوں کہندے نیں۔ تے جس طرح اپنا ایہناں نے منیر نیازی دا شعر پڑھیا سن، منیر نیازی دے چند شعر ایہناں آ گئے، بہت پیارے، بہت اچھے شاعر سن۔ اوہناں دی اک نظم سی، جھوٹ ਤੇ ਸੱਚ ਅਪਣਾਉਣ ਤੋਂ ਪਹਿਲਾਂ ਸੋਚ ਲਵੋ۔ جھوٹ ਤੇ ਸੱਚ ਅਪਣਾਉਣ ਤੋਂ ਪਹਿਲਾਂ ਸੋਚ ਲਵੋ، کوئی ਗੱਲ ਫਰਮਾਨ توں ਪਹਿਲਾਂ ਸੋਚ ਲਵੋ।
واہ، واہ۔
بہت اچھے۔
ਵਿੰਨ ਕੱਤੇ ਜੇ ਮਾਸ، ਵਿੰਨ ਕੱਤੇ ਜੇ ਮਾਸ، ਤੇ ਪਿੱਛੋਂ ਰੋਣਾ ਕੀ؟ ਕੰਡਿਆਂ ਨੂੰ ਹੱਥ ਪਾਣ ਤੋਂ ਪਹਿਲਾਂ ਸੋਚ ਲਵੋ।
ਵਾਹ, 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 ਵਾਹ।
ਕੰਡਿਆਂ ਨੂੰ ਹੱਥ ਪਾਣ ਤੋਂ ਪਹਿਲਾਂ ਸੋਚ ਲਵੋ।
تے ਮੁਰਝਾ ਜਾਵਣ ਫੇਰ ਇਹ ਖੁਸ਼ਬੂ ਦਿੰਦੇ ਨਹੀਂ।
ਵਾਹ।
ਮੁਰਝਾ ਜਾਵਣ ਫੇਰ ਇਹ ਖੁਸ਼ਬੂ ਦਿੰਦੇ ਨਹੀਂ, ਫੁੱਲਾਂ ਦੇ ਕੁਮਲਾਣ ਤੋਂ ਪਹਿਲਾਂ ਸੋਚ ਲਓ।
ਵਾਹ।
ਰੋਜ਼ ਦਾ ਮਿਲਣਾ ਜੁਲਣਾ, ਇਰਫਾਨ ਮਲਕ ਸਾਹਿਬ, ਤੁਹਾਡੇ ਵਾਸਤੇ।
ਅੱਛਾ ਸਰ।
ਰੋਜ਼ ਦਾ ਮਿਲਣਾ ਜੁਲਣਾ।
ਮੇਰੇ ਵੱਲ ਥੋੜ੍ਹਾ ਹੀ ਹੱਥ ਰੱਖਣਾ ਹੋਰ।
ਰੋਜ਼ ਦਾ ਮਿਲਣਾ ਜੁਲਣਾ, ਚੰਨ ਕੋਈ ਚੜ੍ਹਾ ਦੇ ਨਾ।
ਹਾਂ।
ਰੋਜ਼ ਦਾ ਮਿਲਣਾ ਜੁਲਣਾ, ਚੰਨ ਕੋਈ ਚੜ੍ਹਾ ਦੇ ਨਾ, ਸੱਜਣਾਂ ਦੇ ਵੱਲ ਜਾਣ ਤੋਂ ਪਹਿਲਾਂ ਸੋਚ ਲਓ।
ਹਾਏ ਹਾਏ ਹਾਏ, ਵਾਹ ਵਾਹ ਵਾਹ।
ਤੁਸੀਂ ਵੀ ਮੇਰੇ ਵਾਂਗ, ਤੁਸੀਂ ਵੀ ਮੇਰੇ ਵਾਂਗ ਮਨੀਰ ਨਾ ਧੋਖਾ ਖਾਇਆ ਜੇ। ਤੁਸੀਂ ਵੀ ਮੇਰੇ ਵਾਂਗ ਮਨੀਰ ਨਾ ਧੋਖਾ ਖਾਇਆ ਜੇ, ਕਿਸੇ ਨੂੰ ਯਾਰ ਬਣਾਉਣ ਤੋਂ ਪਹਿਲਾਂ ਸੋਚ ਲਓ।
ਵਾਹ।
تو ایہہ ਸੋਚ ہی ہیگی ہے ਜੀ, ਹਰ ਅੱਛੇ ਆਦਮੀ ਨੂੰ ਦੋਸਤ ਬਣਾਓ ਔਰ ਘਰ ਤੋਂ ਸ਼ੁਰੂ ਕਰੋ ਪੰਜਾਬੀ, ਘਰ ਤੋਂ। ਖਾਸ ਤੌਰ ਤੇ ਅਸੀਂ ਆਪਣੇ ਪਾਕਿਸਤਾਨੀ ਭਰਾਵਾਂ ਨੂੰ ਇੱਥੇ ਵੀ, ਜਿੱਥੇ ਵੀ ਕੋਈ ਐਸਾ, ਸਾਡੇ ਤਾਂ ਹੁੰਦੀ ਨਹੀਂ ਨਾ ਬਦਕਿਸਮਤੀ ਨਾਲ ਇਹੋ ਜਿਹੀ ਮੀਟਿੰਗ ਹੋਏਗੀ, ਕਿਉਂਕਿ ਸਰਦਾਰ ਭਰਾਵਾਂ ਨੂੰ ਤੇ ਦੱਸਣ ਦੀ ਜ਼ਰੂਰਤ ਨਹੀਂ ਹੈਗੀ। ਇਹ ਤੇ ਬਚਪਨ ਤੋਂ ਬच्ਚਾ, ਛੋਟਾ ਜਿਹਾ ਬੱਚਾ, ਮੈਂ ਵੇਖਿਆ ਕਿ ਬੱਚਾ ਜਨਾਬ ਦੁਕਾਨ, ਸੁਪਰ ਮਾਰਕੀਟ 'ਚ ਬਹੁਤ ਜ਼ਿਆਦਾ ਮੈਂ ਤਜਰਬਾ ਕੀਤਾ ਕਿ ਉਹ ਕਿਸੇ ਵੀ ਲੈਂਗੁਏਜ 'ਚ ਗੱਲ ਕਰ ਰਹੇ ਨੇ, ਲੇਕਿਨ ਜਦੋਂ ਬੱਚੇ ਨੇ ਪਿਓ ਨੂੰ ਕਹਿਣਾ ਨਾ ਕਿ ਅੱਬਾ, ਉਹ ਫਲਾਂ ਚੀਜ਼ ਮੈਨੂੰ ਲੈ ਦੇ ਨਾ, ਕੀ ਹੋਇਆ ਈ? ਉਹ ਪੰਜਾਬੀ 'ਚ ਹੀ ਬੱਚਾ ਪਿਓ ਨੂੰ ਆਪਣੀ ਗੱਲ ਦੱਸੇਗਾ। ਸਾਡੇ ਮੁਸੀਬਤ ਇਹ ਕਿ ਇੱਕ ਅੰਗਰੇਜ਼ੀ ਬੜੀ ਵੜ ਆਈ ਹੈ ਔਰ ਸਾਡਾ ਜਿਹੜਾ ਪੰਜਾਬੀ ਜਿਹੜੀ ਹੈ ਨਾ ਖਤਮ ਕਰਨ 'ਚ ਸਾਡਾ ਆਪਣਾ ਹੱਥ ਹੈ, ਐਵੇਂ ਬੰਦਾ ਝੂਠ ਨਾ ਬੋਲੇ, ਸਾਡਾ ਆਪਣਾ ਹੱਥ ਹੈ। ਅਸੀਂ ਦੱਸਿਆ ਹੀ ਨਹੀਂ ਬੱਚਿਆਂ ਨੂੰ ਪੰਜਾਬੀ ਹੈ ਕੀ ਹੈ। ਠੀਕ ਹੈ ਜੀ, ਤੇ ਅਸੀਂ ਲੋਕ ਬਸ ਕੋਸ਼ਿਸ਼ ਕਰਾਂਗੇ ਕਿ ਪੰਜਾਬੀ ਨੂੰ ਮਤਲਬ ਕੀਤਾ ਜਾਏ, ਪ੍ਰਮੋਟ ਕੀਤਾ ਜਾਏ ਇੱਥੇ। ਇਹ ਨਹੀਂ ਕਿ ਅਸੀਂ ਵੀ ਇਨਸ਼ਾਅੱਲਾ, ਦੇਖੋ, ਮੈਨੂੰ ਪਤਾ ਨਹੀਂ ਸੀ ਕਿ ਇਤਨਾ, ਮਤਲਬ ਮੈਂ ਤੇ ਡਰਾਮੇ ਵਗੈਰਾ ਲਿਖਣਾ, ਸਟੇਜ ਕਰਨਾ ਵਾਂ। ਤੁਹਾਡੀ ਦੁਆ ਨਾਲ 35, 40, 45, 45 ਦੇ ਕਰੀਬ ਮੈਂ ਪਲੇ ਕਰ ਚੁੱਕਾ ਪੂਰੇ UAE ਦੇ ਵਿੱਚ, ਪੂਰੇ ਇਮਾਰਾਤ ਦੇ ਵਿੱਚ। ਇੱਥੇ ਵੀ ਬਹੁਤ ਜ਼ਿਆਦਾ ਕੀਤੇ ਨੇ, ਤੁਹਾਡੇ ਚੰਗੇਜ਼ੀ ਸਕੂਲ 'ਚ ਵੀ ਕੀਤਾ ਸੀ। ਤੇ ਮੇਰਾ ਸ਼ੋਬਾ ਹੋਰ ਹੈ, ਲੇਕਿਨ ਇਹ ਵੇ ਕਿ ਜ਼ਰਾ ਕਿਉਂਕਿ ਗੋਰਾ ਸਾਹਿਬ ਨੇ ਕਿਹਾ ਕਿ ਬਈ ਇਹ ਪੰਜਾਬੀ ਦੇ ਉੱਤੇ, ਤੇ ਫਿਰ ਪੰਜਾਬੀ ਵਾਸਤੇ ਤੇ ਸਾਡੀ ਜਾਨ ਵੀ ਕੁਰਬਾਨ ਹੈ। ਹਾਂ ਜੀ।
ਬਾਦਸ਼ਾਹ ਜੀ, ਵਾਹ।
ਉਹ ਇੱਕ ਐਵੇਂ ਟੋਟਕਾ ਜਿਹਾ ਸ਼ੇਰ ਮੈਂ ਇੱਕ ਡਰਾਮੇ 'ਚ ਲਿਖਿਆ ਸੀ, ਐਵੇਂ ਉਹ ਜੀ ਸ਼ੇਰ ਕੀ, ਐਵੇਂ ਗੱਲ ਕਰਤੀ ਸੀ ਮੈਂ, ਹੈਂ। ਯਾਨੀ ਅੰਮ੍ਰਿਤਸਰੋਂ ਮੈਂ ਬਹਿ ਗਿਆ ਜਾਂ ਲਾਹੌਰੋਂ ਮੈਂ ਬਹਿ ਗਿਆ, ਅੰਮ੍ਰਿਤਸਰੋਂ ਬਹਿ ਗਿਆ ਤੇ ਟੋਰਾਂਟੋ ਆਇਆ ਮੈਂ ਲਹਿ ਗਿਆ। ਅਸਲਾਮ ਅਲੈਕੁਮ।
ਮੇਰੇ ਅਜ਼ੀਜ਼, ਮੇਰੇ ਬਜ਼ੁਰਗ, ਤੁਹਾਡੇ ਸਾਰੇ, ਮੈਂ ਹੋਰ ਵੀ ਕਈਆਂ ਦੋਸਤਾਂ ਨੂੰ ਇੱਥੇ ਪਹਿਚਾਣ ਰਿਹਾ, ਰਿਹਾਨ ਸਾਹਿਬ ਸਭ ਨੂੰ। ਗੋਰਾ ਭਾਈ, ਬੜੀ ਸ਼ੁਕਰੀਆ, ਮਿਹਰਬਾਨੀ, ਤੁਸਾਂ ਮੈਨੂੰ ਇੱਥੇ ਸੱਦਿਆ ਤੇ ਮੈਂ ਹਾਜ਼ਰ ਹੋਇਆ ਪਹਿਲੀ ਵਾਰ।
ਸਾਡੇ ਸਵਾਲ ਰਹੇ ਤੁਸੀਂ।
ਨਹੀਂ, ਨਹੀਂ, ਤੇ ਮੈਂ ਇਹ ਦੋ ਗਜ਼ਲਾਂ ਦੇ ਕੁਝ ਕੁਝ ਅਸ਼ਆਰ, ਇੱਕ ਗਜ਼ਲ ਜਾਂ ਦੋ ਗਜ਼ਲਾਂ ਦੇ ਅਸ਼ਆਰ ਕਰ ਸਕਦਾ?
ਦੋ ਕਰ ਦਿਓ।
ਅੱਛਾ, ਚਲੋ, ਮੈਂ ਰਿਹਾਨ ਸਾਹਿਬ।
ਅੱਜ ਜ਼ਿਆਦਾ ਸ਼ਾਇਰ ਨਹੀਂ ਹੈਗੇ ਸਾਡੇ ਕੋਲ।
ਫਿਰ ਉਧਰ ਹੀ ਸੱਦਿਆ ਕਰੋ।
اجازت جی۔ ਕਰੇਂ ਵੱਖ ਤੇ ਰਹਿਣ ਦੇ। ਵਾਹ। ਕਰੇਂ ਵੱਖ ਤੇ ਰਹਿਣ ਦੇ, ਭਰਮ ਰੱਖ ਤੇ ਰਹਿਣ ਦੇ।
ਵਾਹ।
ਕਰੇਂ ਵੱਖ ਤੇ ਰਹਿਣ ਦੇ, ਭਰਮ ਰੱਖ ਤੇ ਰਹਿਣ ਦੇ।
ਵਾਹ, ਬਹੁਤ ਅੱਛੇ।
ਮੈਨੂੰ ਤੇ ਢਾਹਣ ਵਾਲਿਆ, ਮੈਨੂੰ ਤੇ ਢਾਹਣ ਵਾਲਿਆ, ਮੇਰੀ ਦੱਖ ਤੇ ਰਹਿਣ ਦੇ।
ਵਾਹ।
ਮੈਨੂੰ ਤੇ ਢਾਹਣ ਵਾਲਿਆ, ਮੇਰੀ ਦੱਖ ਤੇ ਰਹਿਣ ਦੇ। ਸ਼ਿਕਾਰ ਮੈਨੂੰ ਕਰ ਲੈ, ਸ਼ਿਕਾਰ ਮੈਨੂੰ ਕਰ ਲੈ, ਮੇਰੀ ਰੱਖ ਤੇ ਰਹਿਣ ਦੇ।
ਮਰਦਮਸ਼ੁਮਾਰੀ ਜਦੋਂ ਦੂਜੀ ਵਾਰ ਆਈ ਸੀ, ਮੇਰੀ ਵੀ ਡਿਊਟੀ ਉਹਦੇ 'ਚ ਲਗਾਈ ਸੀ। ਸਰਵੇ ਕਰਨ ਲਈ ਮੈਂ ਘਰਾਂ 'ਚ ਫੇਰੀ ਪਾਈ ਸੀ। ਇੱਕ ਘਰ ਬੈਠੀ ਇੱਕ ਬਿਰਧ ਮਾਈ ਸੀ, ਮੈਨੂੰ ਪਹਿਚਾਨਣ ਲਈ ਉਸ ਦਾ ਮੱਥੇ ਤੇ ਹੱਥ ਰੁਕ ਗਿਆ। ਸਤਿ ਸ੍ਰੀ ਅਕਾਲ ਕਹਿ ਕੇ ਮੇਰਾ ਸਿਰ ਝੁਕ ਗਿਆ। ਤੋ ਸ਼ੇਅਰ ਹੈ ਜੀ। ਮਾਂ ਦੀ ਅਰਦਾਸ ਖਾਲੀ ਨਹੀਂ ਜਾਂਦੀ, ਉਸ ਦੀ ਬਦਦੁਆ ਟਾਲੀ ਨਹੀਂ ਜਾਂਦੀ। ਭਾਂਡੇ ਮਾਂਜ ਕੇ ਵੀ ਮਾਂ ਤਿੰਨ ਚਾਰ ਬੱਚੇ ਪਾਲ ਲੈਂਦੀ ਐ, ਪਰ ਤਿੰਨ ਚਾਰ ਪੁੱਤਰਾਂ ਤੋਂ ਮਾਂ ਸੰਭਾਲੀ ਨਹੀਂ ਜਾਂਦੀ।
ਵਾਹ, ਵਾਹ।
ਮੇਰਾ ਨਾਮ ਜੀ ਅਸ਼ਰਫ ਖਾਨ ਲੋਧੀ ਹੈਗਾ ਔਰ ਮੈਂ ਗੋਰਾ ਸਾਹਿਬ ਦਾ ਪੁਰਾਣਾ ਕੁਲੀਗ ਹੈਗਾ। ਅਸੀਂ ਇਕੱਠੇ ਬਹੁਤ ਕਮ ਕੀਤਾ ਹੈ ਪਾਕਿਸਤਾਨ ਦੇ ਵਿੱਚ ਤੇ ਅਸੀਂ ਹਮੇਸ਼ਾ ਇਸ ਗੱਲ ਨੂੰ ਡਿਸਕਸ ਕਰਨੇ ਆਂ ਕਿ ਸਾਡੀ ਪੰਜਾਬ ਦਾ ਜਿਹੜਾ 65% ਪੰਜਾਬੀ ਹੈਗਾ, ਉਸ ਪੰਜਾਬੀ ਨੇ ਪੰਜਾਬ ਦੀ ਜ਼ੁਬਾਨ ਨੂੰ ਤਬਾਹ ਕਰਤਾ ਹੈ, ਕਿਉਂਕਿ ਉਸ ਪੰਜਾਬੀ ਨੇ ਆਪਣੇ ਘਰ ਦੇ ਵਿੱਚ 98% ਬੱਚੇ ਉਹਦੇ ਪੰਜਾਬੀ ਨਹੀਂ ਬੋਲਦੇ, ਉਰਦੂ ਬੋਲਦੇ ਨੇਂ।
ਬਿਲਕੁਲ।
ਔਰ ਅਸੀਂ ਇਹਦੇ ਤੇ ਬੜਾ ਕੰਮ ਕਰਦੇ ਰਹੇ ਹਾਂ ਕਿ ਭਾਈ ਆਪਣੇ ਬੱਚਿਆਂ ਨਾਲ ਪੰਜਾਬੀ ਬੋਲਿਆ ਕਰੋ। ਠੀਕ ਹੈ ਜੀ, ਕੌਮੀ ਜ਼ਬਾਨ ਇੱਕ ਡਿਕਲੇਅਰ ਹੋ ਗਈ ਤੇ ਹੁਣ ਮਜਬੂਰੀ ਸਾਡੀ। ਇਹ ਗੱਲ ਮੈਂ ਇੱਕ ਦਫਾ ਕੱਲ੍ਹ ਪਰਸੋਂ ਹੀ ਜ਼ਿਕਰ ਕਰ ਰਿਹਾ ਸੀ ਕਿ ਮੈਂ ਹਨੀਫ ਰਾਮੇ ਸਾਹਿਬ ਹੈਗੇ ਸਨ ਸਾਡੇ ਸਪੀਕਰ ਪੰਜਾਬ ਅਸੈਂਬਲੀ, ਉਹਨਾਂ ਨੇ ਦੋ ਕਿਤਾਬਾਂ ਲਿਖੀਆਂ, ਇੱਕ ਪੰਜਾਬ ਕਾ ਮੁਕੱਦਮਾ ਤੇ ਇੱਕ ਹੋਰ। ਉਹ ਮੈਂ ਉਹਨਾਂ ਨੂੰ ਕੁਐਸਚਨ ਕੀਤਾ, ਉਹਨਾਂ ਦੇ ਘਰ ਗਿਆ ਸਾਂ, ਮੈਂ ਕਿਹਾ ਜੀ ਗੱਲ ਸੁਣੋ, ਤੁਸੀਂ ਦੋ ਕਿਤਾਬਾਂ ਲਿਖੀਆਂ, ਇੱਕ ਮੈਂਬਰ ਪਾਰਲੀਮੈਂਟ ਨੇ ਅਜ਼ਾਨ ਦੇ ਦਿੱਤੀ ਪੰਜਾਬੀ 'ਚ ਅਸੈਂਬਲੀ ਦੇ ਵਿੱਚ, ਉਹਨੂੰ ਉਹਨਾਂ ਦੀ ਪੁਆਇੰਟ ਆਫ ਆਰਡਰ ਤੇ ਉਹਨੂੰ ਬਾਹਰ ਕੱਢ ਤਾ, ਉਹਨੂੰ ਅਜ਼ਾਨ ਵੀ ਪੂਰੀ ਕਰਨ ਨਹੀਂ ਦਿੱਤੀ। ਤੇ ਮੈਂ ਕਿਹਾ ਜੀ ਤੁਸੀਂ ਦੋ ਕਿਤਾਬਾਂ ਲਿਖੀਆਂ ਤੇ ਤੁਸੀਂ ਇਹ ਕੀ ਹਰਕਤ ਕੀਤੀ? ਤੇ ਉਹਨਾਂ ਨੇ ਮੈਨੂੰ ਪੰਜਾਬੀ 'ਚ ਜਵਾਬ ਨਹੀਂ ਦਿੱਤਾ, ਉਹਨਾਂ ਨੇ ਉਹੀ ਉਰਦੂ ਅੰਦਾਜ਼ੇ ਗੁਫ਼ਤਗੂ ਦੇ ਵਿੱਚ ਜਿਸ ਤਰ੍ਹਾਂ ਬੋਲਦੇ ਸਨ ਤੁਹਾਨੂੰ ਲਸਾਨੀ ਉਰਦੂ ਬੋਲਣੀ। ਤੇ ਮੈਂ ਕਿਹਾ ਯਾਰ ਤੁਸੀਂ ਜਦੋਂ ਆਪ ਇਹੋ ਜਿਹੇ ਮੂਜਦ ਹੈਗੇ ਹੋ, ਪੰਜਾਬ ਦੇ ਦੋ ਦੋ ਕਿਤਾਬਾਂ ਲਿਖੀਆਂ ਤੇ ਤੁਹਾਡੇ ਤੇ ਆਪਸ 'ਚ ਹੀ ਫਰਕ ਹੈਗਾ।
ਮੈਨੂੰ ਪੰਜਾਬੀ ਜਵਾਬ ਨਹੀਂ ਦੇ ਰਹੇ।
ਹਾਂ, ਤੇ ਉਹ ਗੱਲ ਹੈਗੀ ਕਿ ਅਸੀਂ ਬੜੇ ਦੂਰ ਹੈਗੇ ਆਂ, ਖਾਸ ਤੌਰ ਤੇ ਦੂਸਰੇ ਪੰਜਾਬ ਵੱਲੋਂ, ਕਿ ਅਸੀਂ ਅਡਾਪਟ ਕਰ ਲਈ ਉਰਦੂ, ਜੇਹੜੀ ਸਾਡੀ ਜ਼ੁਬਾਨ ਸੀ, ਅਸੀਂ ਆਪਣੇ ਬੱਚਿਆਂ ਨੂੰ ਬੋਲਦੇ ਆਂ ਸ਼ਰਮਿੰਦਗੀ ਮਹਿਸੂਸ ਕਰਨੇ ਆਂ।
پر میں سمجھنا کہ اپنے بچیاں نال پنجابی بولنی چاہیدی اور اپنی زبان نوں رائج کرنا چاہیدا اے۔ ساڈا سب توں وڈا المیہ ہیگا کہ اسیں ملک تے تے قابض ہیگے آں، پورا پاکستان پنجابیاں دے اگینسٹ ہیگا، پر اوہ پنجابیاں دے بچے اردو بولدے نیں۔ ہاں جی۔ تے ساڈے واسطے بڑی وڈی شرمندگی اے۔ Sir, thank you sir.
سر، ایہہ ویکھ کے تے بڑا ہی یعنی کہ اک عجیب جیہا ماحول بن جاندا، ساڈے اندر وی لاہور جاگ پیندا، ایتھے ٹورنٹو بیٹھ کے وی۔ جیویں تہاڈے اندر امرتسر جاگدا، ساڈے اندر لاہور جاگ پیندا۔ تے شکر اے مینوں ایہہ دو تن دفعہ سعادت حاصل ہوئی اے بابا جی دے دربار تے آفس ولوں ڈیوٹی لگدی رہی، نیوز پیپر ولوں، جدوں تہاڈے جتھے جاندے سن کور کردے رہے اوہناں نوں۔ تے اوہ وی عقیدت اوہناں دے نال اے۔ دوسرا جیہڑا میرا اپنا جمن بھوں اے سانگلہ ہل، اوہ ڈسٹرکٹ ننکانہ صاحب چ آندا اے۔
واہ، واہ۔
تے اس لحاظ ਨਾਲ وی اک بڑا وڈا رشتہ اے۔ تے پہلی گل جیہڑی آ کر رہے سن ظفر شاہ صاحب کہ اسیں پنجابی نوں اگنور کیتا پاکستان چ، تاں واقعی کیتا۔ اوہدی سب توں وڈی مثال اے، اوتھے کوشش کر رہے ہاں، ہن وی کر رہے ہاں ਕੋਸ਼ਿਸ਼ کہ سب توں پہلے تے جنی دیر ਤੱਕ عدالت ਦੇ ਵਿੱਚ ਪੰਜਾਬੀ ਜ਼ੁਬਾਨ ਦੀ ਪ੍ਰੋਸੀਡਿੰਗ ਨਹੀਂ ਹੋਏਗੀ، ਉਨੀ ਦੇਰ ਤੱਕ ਪੰਜਾਬੀ اوتھے ਐਂਟਰ ਨਹੀਂ ਹੋ ਸਕਦੀ۔ ਜਦੋਂ ਅਦਾਲਤਾਂ 'ਚ ਪ੍ਰੋਸੀਡਿੰਗ ਪੰਜਾਬੀ 'ਚ ਹੋ ਜਾਏਗੀ, ਉਹਦੇ ਬਾਅਦ ਬਿਊਰੋਕ੍ਰੇਸੀ 'ਚ ਵੀ ਪੰਜਾਬੀ ਹੋਏਗੀ, ਉਹਦੇ ਬਾਅਦ ਸਕੂਲਾਂ 'ਚ ਵੀ ਪੰਜਾਬੀ ਹੋਏਗੀ۔ ایہدے تے اسیں اوتھے ਕੰਮ کر رہے ہاں، ایہدے 'ਚ ਨੈਗਲੀਜੈਂਸ ਸਾਡੀ ਜ਼ਰੂਰ اے۔ اور ਸਭ ਤੋਂ ਵੱਡੀ ਗੱਲ ਹੈ ਕਿ ਜ਼ਫਰ ਸ਼ਾਹ ਸਾਹਿਬ, ਪੰਜਾਬੀ ਨੂੰ ਅਸੀਂ ਪੰਜਾਬ ਨੇ ਜ਼ਿਆਦਾ ਨੁਕਸਾਨ ਪਹੁੰਚਾਇਆ اے۔ ਔਰ from the day first after the division of 47, ਅਸੀਂ ਉਦੋਂ ਜਦੋਂ ਅਡਾਪਟ ਕੀਤਾ ਨਾ ਜੀ, ਤੇ ਉਸੇ ਵੇਲੇ ਹੀ ਅਸੀਂ ਪੰਜਾਬੀ ਨੂੰ ਆਪਣੇ ਕਲਚਰ ਦੇ ਵਿੱਚ اک ਡੈਰੋਗੇਟਰੀ ਲੈਂਗੁਏਜ ਦੇ ਤੌਰ ਤੇ ਇਸਤੇਮਾਲ। ਸਾਡਾ ਬੱਚਾ ਅੱਜ ਵੀ ਪੰਜਾਬੀ 'ਚ ਕੋਈ ਗੱਲ ਕਰੇ, ਪਰਸਨਲ ਐਕਸਪੀਰੀਅੰਸ, ਬੱਚਾ ਪੰਜਾਬੀ 'ਚ ਗੱਲ ਕਰੇ ਉਰਦੂ ਬੋਲਦਾ ਬੋਲਦਾ, ਤੇ ਉਹਨੂੰ ਕਹੀਦਾ, "کیا بدتمیزی کر رہے ہو؟" ਤੇ ਉਹਨੂੰ ਅਸੀਂ ਬਦਤਮੀਜ਼ੀ ਦੀ ਜ਼ੁਬਾਨ ਬਣਾ ਦਿੱਤਾ۔ ਤੇ ਸਾਡੇ ਜਿਹੜੇ ਡਰਾਮਾਜ਼ ਨੇ, ਅਗਰ ਤੁਸੀਂ ਵਾਚ ਕਰੋ, ਬੜੇ ਲੋਕ ਦੇਖਦੇ ਨੇ ਪਾਕਿਸਤਾਨੀ ਡਰਾਮਾਜ਼, ਤੇ ਉਹਦੇ 'ਚ ਦੇਖੋ ਤੇ ਜਿੰਨਾ ਵੀ ਉਹ ਕਰੈਕਟਰ ਹੁੰਦੇ ਨੇ ਨਾ ਡੈਰੋਗੇਟਰੀ ਜਿਹੇ ਜਾਂ ਲੋਐਸਟ ਜੌਬ ਦੇ ਜਾਂ ਦੂਸਰੇ ਜਿਨ੍ਹਾਂ ਨੂੰ ਤੁਸੀਂ ਹਿਊਮਰਸ ਕਰੈਕਟਰ ਕਹਿੰਦੇ ਹੋ, ਉਹਦੇ 'ਚ ਉਹ ਪੰਜਾਬੀ ਦਾ ਬਣਾਇਆ ਹੁੰਦਾ اوہناں ਨੇ۔ ਜਦੋਂ ਕਿ ਹਕੀਕਤ ਹੈ ਵੇ, ایہدے ਨਾਲ ਹੀ ਮੈਂ ਗੱਲ ਖਤਮ ਕਰਾਂਗਾ, ਹਕੀਕਤ ਹੈ ਵੀ ਉਹ ਭਾਵੇਂ ਹਿੰਦੀ ਦਾ ਗਾਣਾ ਹੋਵੇ ਤੇ ਭਾਵੇਂ ਉਰਦੂ ਦਾ ਗਾਣਾ ਹੋਵੇ, ਜਿੰਨੀ ਦੇਰ ਤੱਕ ਉਹਦੇ 'ਚ ਪੰਜਾਬੀ ਬੋਲ ਦਾ ਟੱਚ ਨਹੀਂ ਆਂਦਾ, ਉਹ ਗਾਣਾ ਸੁਪਰ ਹਿੱਟ ਨਹੀਂ ਹੁੰਦਾ।
ਵਾਹ ਰਾਣਾ ਸਾਹਿਬ, ਵਾਹ।
ਵੈਰੀ ਗੁੱਡ। ਨਾਲ ਹੀ ਇਜਾਜ਼ਤ ਦਿਓ, ਬਹੁਤ ਸ਼ੁਕਰੀਆ, ਮੈਂ ਇੱਕ ਜ਼ਰੂਰੀ ਕੰਮ ਜਾਣਾ ਸੀ।
ਬਹੁਤ ਸ਼ੁਕਰੀਆ।
ਬਹੁਤ ਸ਼ੁਕਰੀਆ।
ਪੰਜاب ਦੱਸੋ ਕਿਹੜਾ ਰਹਿ ਗਿਆ? ਹੁਣ ਆਪਣਾ ਪੰਜਾਬ ਦੱਸੋ ਕਿਹੜਾ ਰਹਿ ਗਿਆ? ਕੱਟ ਵੱਢ ਕੇ ਜਿਹਦਾ ਤੰਗ ਵਿਹੜਾ ਰਹਿ ਗਿਆ। ਕੱਟ ਵੱਢ ਕੇ ਜਿਹੜਾ ਤੰਗ ਵਿਹੜਾ ਰਹਿ ਗਿਆ। ਕਦੇ ਜਮਨਾ ਤੋਂ ਜਮਰਾਓ ਤੱਕ ਵਸਦਾ ਪੰਜਾਬ ਸੀ। ਮੇਰਾ ਗਲਾ ਥੋੜ੍ਹਾ ਜਿਹਾ ਖਰਾਬ ਹੈ। ਕਦੇ ਜਮਨਾ ਤੋਂ ਜਮਰਾਓ ਤੱਕ ਵਸਦਾ ਪੰਜਾਬ ਸੀ, ਇਸ ਖਿੱਤੇ ਵਿੱਚ ਖਾਲਸੇ ਦਾ ਫੈਲਿਆ ਰਾਜ ਸੀ। ਦੋ ਦੇਸ਼ਾਂ ਨੇ ਰਲ ਕੇ ਵਿਚਕਾਰੋਂ ਵੰਡਿਆ ਪੰਜਾਬ ਏ। ਪੰਜ ਆਬ ਨਹੀਂ, ਹੁਣ ਢਾਈ ਢਾਈ ਆਬ ਏ।
ਵਾਹ, ਵਾਹ।